DainikSavera T V ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ ਤੇ ਗੱਲ ਕਰਦੇ ਹਾਂ Border Gavaskar Trophy India versus Australia ਤੀਜਾ ਟੈਸਟ ਮੈਚ, ਪਹਿਲਾ ਦਿਨ ਬ੍ਰਿਸਬੇਨ ਦੇ ਵਿੱਚ। ਗਾਬਾ, ਉਹ ਡਾਇਲੌਗ ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਭਾਰਤ ਨੇ ਇਤਿਹਾਸਿਕ ਜੀਤ ਜਿਹੜੀ ਜਿੱਤ ਸੀਗੀ ਉਹ ਦਰਜ ਕੀਤੀ ਸੀਗੀ, ਟੂਟਾ ਹੈ ਗਾਬਾ ਕਾ ਘਮੰਡ, ਰਿਸ਼ਭ ਪੰਤ ਦੀ ਉਹ ਬੱਲੇਬਾਜ਼ੀ, ਭਾਰਤ ਨੇ ਇਤਿਹਾਸਿਕ ਜਿੱਤ ਹਾਸਿਲ ਕੀਤੀ ਸੀਗੀ ਇਸ ਮੈਦਾਨ ਦੇ ਵਿੱਚ। ਤੇ ਅੱਜ ਉਸੇ ਸਟੇਡੀਅਮ ਦੇ ਵਿੱਚ, ਬ੍ਰਿਸਬੇਨ ਦੇ ਉਸੇ ਸਟੇਡੀਅਮ ਦੇ ਵਿੱਚ ਬਾਰਡਰ ਗਵਾਸਕਰ ਟਰਾਫੀ ਦਾ ਤੀਜਾ ਟੈਸਟ ਮੈਚ ਖੇਡਿਆ ਜਾ ਰਿਹਾ ਹੈ। ਤੇ ਜਿਹੜੀ ਪਹਿਲੀ ਇਨਿੰਗਸ ਹੈ, ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਬੋਲਿੰਗ ਕਰਨ ਦਾ ਫੈਸਲਾ ਲਿਆ ਹੈ ਤੇ ਆਸਟ੍ਰੇਲੀਆ ਪਹਿਲੀ ਇਨਿੰਗਸ ਦੇ ਵਿੱਚ ਸਿਰਫ ਅਠਾਈ ਰਨਸ ਅਜੇ ਤੱਕ ਬਣਾਏ ਨੇ। ਤੇਰਾਂ ਪੁਆਇੰਟ ਦੋ ਓਵਰਸ ਦਾ ਜਿਹੜਾ ਖੇਡ ਹੈ ਅਜੇ ਤੱਕ ਮੁਕੰਮਲ ਹੋ ਪਾਇਆ ਹੈ। ਮੈਂ ਤੁਹਾਨੂੰ ਦੱਸ ਦਿਆਂ, ਭਾਰਤੀ ਸਮੇਂ ਦੇ ਅਕੋਰਡਿੰਗਲੀ ਸਵੇਰੇ ਪੰਜ ਵੱਜ ਕੇ ਪੰਜਾਹ ਮਿੰਟ ਤੇ ਇਹ ਮੈਚ ਸ਼ੁਰੂ ਹੋਇਆ ਹੈ, ਪਰ ਬਾਰਿਸ਼ ਹੋਣ ਦੇ ਕਾਰਨ, ਉੱਥੇ ਕਾਫੀ ਬਾਰਿਸ਼ ਹੋ ਰਹੀ ਹੈ ਬ੍ਰਿਸਬੇਨ ਦੇ ਵਿੱਚ, ਬਾਰਿਸ਼ ਹੋਣ ਦੇ ਕਾਰਨ ਸਿਰਫ ਤੇਰਾਂ ਪੁਆਇੰਟ ਦੋ ਓਵਰਾਂ ਦਾ ਮੈਚ ਹੀ ਮੁਕੰਮਲ ਹੋ ਪਾਇਆ ਹੈ। ਸੋ ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਬਾਰਡਰ ਗਵਾਸਕਰ ਟਰਾਫੀ ਤੀਜਾ ਟੈਸਟ ਮੈਚ, ਪਹਿਲਾ ਟੈਸਟ ਮੈਚ ਭਾਰਤ ਨੇ ਜਿੱਤਿਆ ਸੀ, ਦੂਜਾ ਟੈਸਟ ਮੈਚ ਆਸਟ੍ਰੇਲੀਆ ਨੇ ਜਿੱਤਿਆ ਤੇ ਤੀਜਾ ਟੈਸਟ ਮੈਚ ਬਹੁਤ ਇੰਪੋਰਟੈਂਟ ਟੈਸਟ ਮੈਚ ਹੈ ਖਾਸ ਤੌਰ ਤੇ ਭਾਰਤ ਦੇ ਲਈ। ਅਗਰ ਭਾਰਤ ਇਹ ਟੈਸਟ ਮੈਚ ਹਾਰਦਾ ਹੈ ਤੇ ਵਰਲਡ ਟੈਸਟ ਚੈਂਪੀਅਨਸ਼ਿਪ ਦੇ ਫਾਈਨਲ ਦੇ ਵਿੱਚ ਖੇਡਣ ਦੇ ਜਿਹੜੇ ਸੁਪਨੇ ਨੇ ਭਾਰਤੀ ਫੈਨਸ ਦੇ, ਉਹ ਟੁੱਟਦੇ ਹੋਏ ਨਜ਼ਰ ਆਣਗੇ। ਅੱਜ ਬ੍ਰਿਸਬੇਨ ਦੇ ਵਿੱਚ ਪਹਿਲੀ ਇਨਿੰਗਸ ਆਸਟ੍ਰੇਲੀਆ ਨੇ ਸਿਰਫ ਤੇਰਾਂ ਪੁਆਇੰਟ ਦੋ ਓਵਰ ਬੈਟਿੰਗ ਕੀਤੀ ਹੈ। ਉਸਮਾਨ ਖਵਾਜਾ ਉੱਨੀ ਰਨਸ ਤੇ ਨਾਬਾਦ ਨੇ ਤੇ ਨੈਥਨ ਮੈਕਸਵੀਨੀ ਇਹ ਚਾਰ ਰਨਸ ਤੇ ਨਾਟ ਆਊਟ ਹੈ। ਭਾਰਤੀ ਟੀਮ ਦੇ ਵਿੱਚ ਦੋ ਬਦਲਾਵ ਕੀਤੇ ਗਏ ਨੇ। ਰਵੀਚੰਦਰਨ ਅਸ਼ਵਿਨ ਦੀ ਜਗ੍ਹਾ ਰਵਿੰਦਰ ਜਡੇਜਾ ਨੂੰ ਜਗ੍ਹਾ ਮਿਲੀ ਹੈ ਤੇ ਹਰਸ਼ਿਤ ਰਾਣਾ ਦੀ ਜਗ੍ਹਾ ਤੇ ਆਕਾਸ਼ਦੀਪ ਨੂੰ ਜਗ੍ਹਾ ਮਿਲੀ ਹੈ। ਤੇ ਹਜੇ ਤੱਕ ਜੋ ਪਲੇਅਰਸ ਦਾ ਨਾਮ ਲਿਖਿਆ ਗਿਆ ਹੈ ਉਸ ਲਿਸਟ ਦੇ ਅਕੋਰਡਿੰਗਲੀ ਲੱਗ ਇਹੀ ਰਿਹਾ ਹੈ ਕਿ ਰੋਹਿਤ ਸ਼ਰਮਾ ਇੱਕ ਵਾਰ ਫੇਰ ਸਾਨੂੰ ਲੋਅਰ ਆਰਡਰ ਦੇ ਵਿੱਚ ਹੀ ਬੈਟਿੰਗ ਕਰਦੇ ਹੋਏ ਦਿਖਾਈ ਦੇਣਗੇ। ਸੋ ਜੋ ਇਸ ਵੇਲੇ ਤਾਜ਼ਾ ਮੌਜੂਦਾ ਹਾਲਾਤ ਨੇ ਉੱਥੇ ਬ੍ਰਿਸਬੇਨ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਵੈਟ ਆਊਟਫੀਲਡ ਹੈ। ਭਾਰਤੀ ਸਮੇਂ ਦੇ ਅਕੋਰਡਿੰਗਲੀ ਪੰਜ ਵੱਜ ਕੇ ਪੰਜਾਹ ਮਿੰਟ ਤੇ ਜੋ ਮੈਚ ਸ਼ੁਰੂ ਹੋਣਾ ਸੀ, ਇੱਕ ਵੱਜ ਕੇ ਵੀਹ ਮਿੰਟ ਤੱਕ ਭਾਰਤੀ ਸਮੇਂ ਦੇ ਅਕੋਰਡਿੰਗਲੀ ਇਹ ਮੁਕਾਬਲਾ ਅੱਜ ਚੱਲਣਾ ਸੀ, ਬਟ ਉੱਥੇ ਵੈਟ ਆਊਟਫੀਲਡ ਹੋਣ ਦੇ ਕਾਰਨ ਟੀ ਤੱਕ ਹਜੇ ਤੱਕ ਪੂਰੇ ਦਿਨ ਨੂੰ ਕਾਲ ਆਫ ਨਹੀਂ ਕੀਤਾ ਗਿਆ। ਹੁਣ ਵੇਖਣਾ ਹੋਏਗਾ ਕਿ ਵੈਟ ਆਊਟਫੀਲਡ ਕਿੰਨੀ ਜਲਦੀ ਸਿਚੁਏਸ਼ਨ ਬਣਦੀ ਹੈ ਕਿ ਕੁਝ ਓਵਰਾਂ ਦਾ ਮੈਚ ਅੱਜ ਹੋ ਪਾਉਂਦਾ ਹੈ ਕਿ ਨਹੀਂ ਹੋ ਪਾਉਂਦਾ। ਇਸ ਦੀ ਜਾਣਕਾਰੀ ਤੁਹਾਨੂੰ ਅਸੀਂ dainiksavera ਟੀਵੀ ਤੇ ਦਿੰਦੇ ਰਹਾਂਗੇ। ਦੇਖਦੇ ਰਹੋ dainiksavera ਟੀਵੀ, ਮੈਂ ਹਿਮਾਂਸ਼ੂ, ਧੰਨਵਾਦ।